ਅੱਜ ਸੰਗਰੂਰ ਵਿਖੇ ਮੀਤ ਹੇਅਰ ਬਰਨਾਲੇ ਤੋਂ ਜੋ ਕਿ ਵਿਧਾਇਕ ਹਨ ਤੇ ਮਿਨਿਸਟਰ ਹਨ, ਉਹਨਾਂ ਨੂੰ ਐਮਪੀ ਦੀ ਟਿਕਟ ਦੇ ਕੇ ਨਿਵਾਜ਼ਿਆ ਗਿਆ ਹੈ ਅਤੇ ਜਿਸ ਸਬੰਧ ਵਿੱਚ ਅੱਜ ਉਹਨਾਂ ਨੇ ਕਈ ਥਾਵਾਂ ਤੇ ਆਪਣਾ ਰੋਡ ਸ਼ੋਅ ਕੱਢਿਆ। ਇਸੇ ਤਰ੍ਹਾਂ ਹੀ ਜਦੋਂ ਅੱਜ ਉਹ ਸੰਗਰੂਰ ਪਹੁੰਚੇ ਤਾਂ ਉਹਨਾਂ ਵੱਲੋਂ ਇੱਥੇ ਵੀ ਰੋਡ ਸ਼ੋਅ ਕੱਢਿਆ। ਇਸ ਰੋਡ ਸ਼ੋਅ ਦੇ ਵਿੱਚ ਇਹਨਾਂ ਦਾ ਇੱਕ ਵਲੰਟੀਅਰ ਸੀ ਜੋ ਕਿ 5 ਸਾਲਾਂ ਤੋਂ ਪਾਰਟੀ ਦੇ ਨਾਲ ਜੁੜਿਆ ਹੋਇਆ ਸੀ, ਉਸ ਦਾ 44,800 ਰੁਪਏ ਦੇ ਤਕਰੀਬਨ ਜੇਬ ਦੇ ਵਿੱਚੋਂ ਇਸ ਭੀੜ ਦੇ ਵਿੱਚ ਨਿਕਲ ਗਿਆ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਇਹ ਉਹੀ ਸੰਗਰੂਰ ਦੀਆਂ ਬਰਨਾਲਾ ਕੈਂਚੀਆਂ ਹਨ, ਜਿੱਥੇ ਕਿ ਹੋਰ ਥਾਵਾਂ ਤੋਂ ਹੁੰਦੇ ਹੋਏ ਮੀਤ ਹੇਅਰ ਆਪਣੇ ਕਾਫਲੇ ਦੇ ਨਾਲ ਇੱਥੇ ਪਹੁੰਚੇ ਅਤੇ ਇਹ ਬਾਈ ਮੀਤ ਹੇਅਰ ਨੂੰ ਮਿਲਣ ਵਾਸਤੇ ਜਦੋਂ ਉਹਨਾਂ ਵੱਲ ਅੱਗੇ ਵਧ ਰਹੇ ਸਨ ਤਾਂ ਇਸੇ ਭੀੜ ਭੜੱਕੇ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਇਹਨਾਂ ਦੇ ਪੈਸੇ ਕੱਢ ਲਏ ਹਨ ਅਤੇ ਇਹਨਾਂ ਵੱਲੋਂ ਰਿਪੋਰਟ ਤਾਂ ਦਰਜ ਕਰਾ ਦਿੱਤੀ ਗਈ ਹੈ, ਲੇਕਿਨ ਪੁਲਿਸ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਪੂਰੀ ਮਦਦ ਕੀਤੀ ਜਾਵੇਗੀ। ਹੁਣ ਇੱਕ ਗਰੀਬ ਘਰ ਦਾ ਇੱਕ ਇਨਸਾਨ ਜਿਸ ਦਾ ਕਿ 44,000 ਰੁਪਇਆ ਦੇ ਤਕਰੀਬਨ ਨਿਕਲ ਚੁੱਕਿਆ ਹੋਵੇ, ਉਸ ਦੇ ਮਨ ਤੇ ਕੀ ਬੀਤੇਗੀ, ਕਾਫੀ ਭਾਵੁਕ ਹਨ, ਸਾਡੇ ਨਾਲ ਇੱਥੇ ਮੌਜੂਦ ਹਨ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਜੀ, ਮੈਂ ਭਾਰਤ ਗੈਸ ਏਜੰਸੀ ਕੰਮ ਕਰਦਾ ਜੀ ਤੇ ਮੇਰੇ ਕੋਲੇ ਸਿਲੰਡਰਾਂ ਦਾ ਕੈਸ਼ ਸੀਗਾ ਜੀ, 55 ਸਿਲੰਡਰਾਂ ਦਾ ਜੀ। ਤੇ ਮੈਂ ਇੱਥੇ ਆ ਰਿਹਾ ਸੀ ਕੈਸ਼ ਜਮ੍ਹਾਂ ਕਰਾਉਣ ਵਾਸਤੇ ਜੀ। ਉਹ ਮੈਨੂੰ ਫੋਨ ਕੀਤਾ ਗਿਆ ਵੀ ਮੀਤ ਹੇਅਰ ਆ ਗਿਆ ਕੈਂਚੀਆਂ 'ਚ, ਵੀ ਤੂੰ ਜਲਦੀ ਆ ਜਾ। ਮੈਂ ਜਲਦੀ ਆ ਕੇ ਮੈਂ ਕੈਸ਼ ਜਮ੍ਹਾਂ ਕਰਾ ਕੇ ਨਹੀਂ ਆਇਆ, ਮੈਂ ਸਿੱਧਾ ਇੱਧਰ ਹੀ ਆ ਗਿਆ ਜੀ। ਇੱਥੇ ਆਇਆ ਤੇ ਮੇਰੇ ਆਉਂਦੇ ਨੂੰ ਮੀਤ ਹੇਅਰ ਆ ਗਿਆ ਸੀਗਾ ਜੀ। ਜਦੋਂ ਉਹਨਾਂ ਦੇ ਗਲ ਦੇ ਵਿੱਚ ਹਾਰ ਪਾਉਣ ਲੱਗਿਆ ਮੈਂ, ਬਸ ਮੇਰੀ ਜੇਬ ਦੇ ਵਿੱਚੋਂ ਗੀਜਾ ਸੀਗਾ, ਗੀਜੇ ਦੇ ਵਿੱਚੋਂ 44,000 ਰੁਪਏ ਕੱਢ ਕੇ ਲੈ ਗਿਆ ਜੀ ਕੋਈ ਅਫਸਰ। ਤੇ ਸਾਰੇ ਅਸੀਂ ਵਲੰਟੀਅਰ ਖੜੇ ਸੀਗੇ ਜੀ। ਜਦੋਂ ਮੀਤ ਹੇਅਰ ਚਲਿਆ ਗਿਆ, ਉਸ ਤੋਂ ਬਾਅਦ ਮੈਂ ਦੇਖਿਆ ਮੈਨੂੰ ਜੀ ਮੇਰੀ ਜੇਬ 'ਚ ਪੈਸੇ ਨਹੀਂ ਹੈਗੇ ਸੀਗੇ। ਸਾਡੇ ਵਲੰਟੀਅਰਾਂ ਨਾਲ ਗੱਲ ਹੋਈ, ਸਾਰਿਆਂ ਨਾਲ ਦੱਸਿਆ ਵੀ ਐਂ ਕਰਕੇ ਮੇਰੇ ਪੈਸੇ ਨਿਕਲ ਗਏ। ਉਹਨਾਂ ਨੇ ਮਹਿਸੂਸ ਕੀਤਾ ਜੀ ਬਹੁਤ ਜ਼ਿਆਦਾ ਤੇ ਉਹ ਕਹਿੰਦੇ ਜੀ ਆਪਾਂ ਐਮਐਲਏ ਸਾਹਿਬ ਨਾਲ ਗੱਲ ਕਰਾਂਗੇ, ਐਮਐਲਏ ਸਾਹਿਬ ਨਾਲ ਗੱਲ ਕਰਾਂਗੇ ਵੀ ਕਦੋਂ ਭੈਣ ਆਊਗੀ। ਹੁਣ ਤਾਂ ਉਹ ਮਾਸਟਰ ਸਾਹਿਬ ਰਣੀਕੇ ਗਏ ਨੇ ਜੀ, ਜਦੋਂ ਮੁੜ ਕੇ ਆਉਣਗੇ ਉਦੋਂ ਭੈਣ ਨਾਲ ਗੱਲ ਕਰਨਗੇ। ਤੇ ਮੈਂ ਦਰਖਾਸਤ ਦੇ ਆਇਆ ਜੀ, ਦਰਖਾਸਤ ਮੈਨੂੰ ਪ੍ਰਸ਼ਾਸਨ ਕਹਿੰਦਾ ਇਹਦੀ ਗੌਰ ਕਰਾਂਗੇ ਜੀ। ਮੈਂ ਪ੍ਰਸ਼ਾਸਨ ਨੂੰ ਇਹੀ ਗੱਲ ਬੇਨਤੀ ਕਰਨਾ ਵੀ ਜੋ ਵਲੰਟੀਅਰ ਨੇ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਿਆ ਜਾਵੇ ਵੀ ਕਿਹੜਾ ਪਾਰਟੀ ਤੋਂ ਉੱਪਰ ਬੰਦਾ ਗਾ, ਵੀ ਉਹਦੀ ਗੌਰ ਕੀਤੀ ਜਾਵੇ ਜੀ ਤੇ ਮੈਨੂੰ ਪੈਸੇ ਦਵਾਏ ਜਾਣ ਜੀ।
ਜਸਵੀਰ ਜੀ, ਜ਼ਰੂਰੀ ਤਾਂ ਨਹੀਂ ਕਿ ਓਪਰਾ ਬੰਦਾ ਹੋਵੇ, ਕਿਉਂਕਿ ਪਾਰਟੀ ਦੇ ਵਿੱਚ ਵੀ ਕੋਈ ਨਾ ਕੋਈ ਸ਼ਰਾਰਤੀ ਅਨਸਰ ਤਾਂ ਹੁੰਦੇ ਹਨ। ਤੁਹਾਨੂੰ ਲੱਗਦਾ ਨਹੀਂ ਕਿ ਸਭ ਦੀ ਪੁੱਛਗਿੱਛ ਹੋਵੇ ਇੱਕ ਵਾਰ?
ਹਾਂਜੀ, ਉਹ ਹੋ ਸਕਦਾ ਪਾਰਟੀ ਦਾ ਬੰਦਾ ਹੀ ਹੋਵੇ ਜੀ, ਪਰ ਮੈਂ ਕਹਿ ਨਹੀਂ ਸਕਦਾ ਜੀ ਕਿ ਉਹਨੂੰ ਕੱਲੇ ਕੱਲੇ ਪੁੱਛਤਾਛ ਹੋਊਗੀ, ਉਹਦੇ ਵਿੱਚ ਚੋਰ ਦੇ ਤਾਂ ਪੈਰ ਨਹੀਂ ਹੁੰਦੇ ਹੈਗੇ, ਪਤਾ ਵੀ ਲੱਗ ਸਕਦਾ ਜੀ।
ਹੋ ਸਕਦਾ ਪਾਰਟੀ ਦੀ ਹੋਵੇ ਜੀ, ਪਰ ਚੋਰ ਦੇ ਪੈਰ ਨਹੀਂ ਹੁੰਦੇ, ਇਕੱਲੇ ਇਕੱਲੇ ਨੂੰ ਪੁੱਛਿਆ ਜਾਵੇ, ਵਧੀਆ ਗੱਲ ਹੈ ਜੀ, ਤੇ ਮੈਨੂੰ ਇਨਸਾਫ ਦਿਵਾਇਆ ਜਾਵੇ ਜੀ।
ਜਦੋਂ ਫੋਟੋ ਖਿਚਾਉਣ ਵਾਸਤੇ ਜਾਂ ਤੁਸੀਂ ਗਲ ਦੇ ਵਿੱਚ ਹਾਰ ਪਾਉਣ ਵਾਸਤੇ ਜਾ ਰਹੇ ਸੀਗੇ, ਉਸ ਟਾਈਮ ਜਦੋਂ ਤੁਹਾਡੇ ਪੈਸੇ ਨਿਕਲੇ ਨੇ, ਜਮੇ ਮਹਿਸੂਸ ਨਹੀਂ ਹੋਇਆ ਕਿ ਜੇਬ ਚੋਂ ਪੈਸੇ ਨਿਕਲ ਗਏ ਜਾਂ ਕੋਈ ਕੈਂਚੀ ਵਗੈਰਾ ਕੱਟ ਮਾਰ ਕੇ ਜੇਬ ਕੱਟੀ ਗਈ ਹੈ?
ਨਹੀਂ ਜੀ, ਕੈਂਚੀ ਕੋਈ ਨਹੀਂ ਜੀ, ਮੇਰੇ ਗੀਜਾ ਸੀ, ਗੀਜੇ ਵਿੱਚ ਦੀ ਕੱਢ ਗਏ ਨੇ ਉੱਪਰ ਦੀ ਜੀ। ਉਦੋਂ ਮਹਿਸੂਸ ਐ ਨਹੀਂ ਹੋਇਆ ਜੀ ਵੀ ਵਰਕਰਾਂ ਨਾਲ ਭੀੜ ਸੀਗੀ, ਪਤਾ ਨਹੀਂ ਲੱਗਿਆ ਜੀ।
ਉਸ ਟਾਈਮ ਕਿੰਨੀ ਕੁ ਭੀੜ ਸੀ?
ਬਹੁਤ ਜ਼ਿਆਦਾ ਭੀੜ ਸੀਗੀ, ਕਿੰਨੇ ਕਹਿ ਦੋਗੇ ਉਨੀ ਜ਼ਿਆਦਾ ਸੀ ਜੀ, ਬਹੁਤ ਜ਼ਿਆਦਾ ਭੀੜ ਸੀਗੀ। ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾਗਾ ਵੀ ਮੇਰੇ ਪੈਸੇ ਦਵਾਏ ਜਾਣ, ਮਾਲਕ ਮੈਥੋਂ ਪੈਸੇ ਮੰਗਦੇ ਨੇ ਜੀ। ਮਾਲਕ ਦਾ ਕੋਈ ਕਸੂਰ ਵੀ ਨਹੀਂ ਹੈਗਾ ਜੀ, ਉਹਨਾਂ ਨੇ ਮੈਨੂੰ ਚੀਜ਼ ਦਿੱਤੀ ਆ, ਉਹਨਾਂ ਦੇ ਪੈਸੇ ਬਣਦੇ ਨੇ ਜੀ। ਮੈਂ ਘਰੋਂ ਗਰੀਬ ਬੰਦਾ ਜੀ, ਮੇਰੀ ਹੈਲਪ ਕੀਤੀ ਜਾਵੇ ਜੀ।
ਮਾਲਕ ਨਾਲ ਜਦੋਂ ਗੱਲਬਾਤ ਕੀਤੀ ਕਿ ਮੇਰੇ ਪੈਸੇ ਨਿਕਲ ਗਏ, ਉਸ ਦਾ ਕਿਹੋ ਜਿਹਾ ਰਿਐਕਸ਼ਨ ਸੀਗਾ?
ਉਹਨੇ ਰਿਐਕਸ਼ਨ ਤਾਂ ਹੀ ਨਹੀਂ ਲੈਤਾ ਜੀ, ਪਰ ਉਹ ਕਹਿੰਦਾ ਜੀ ਮੈਨੂੰ ਤਾਂ ਜਲਦੀ ਪੈਸੇ ਮੇਰੇ ਕਿਵੇਂ ਮਰਜ਼ੀ ਕਰ, ਗਹਿਣਾ ਗੱਟਾ ਵੇਚ, ਕੋਈ ਮਰਜ਼ੀ ਕਰ, ਮੇਰੇ ਪੈਸੇ ਜਮ੍ਹਾਂ ਕਰਾ।
ਵੀਰ ਜੀ, ਫਿਰ ਭਰਪਾਈ ਕਿੱਥੋਂ ਕਰੋਗੇ ਪੈਸਿਆਂ ਦੀ? ਇਸ ਸੰਬੰਧ ਵਿੱਚ ਵਲੰਟੀਅਰਾਂ ਨਾਲ ਗੱਲ ਹੋਈ ਹੈ ਕਿ ਜਾਂ ਕੋਈ ਆਪਣੇ ਪੈਸੇ ਇਕੱਠੇ ਕਰਕੇ, ਕਿਉਂਕਿ ਐਡੀ ਵੱਡੀ ਰਕਮ ਵੀ ਨਹੀਂ, ਜੇ ਪਾਰਟੀ ਚਾਹੇ ਤਾਂ ਜੇ ਇਕੱਠੇ ਕਰਕੇ ਦੇਣ ਤਾਂ ਤੁਹਾਡਾ ਜੋ ਛੁਟਕਾਰਾ ਹੈ ਇਹ ਹੋ ਸਕਦਾ ਹੈ ਇਸ ਕਰਜ਼ੇ ਤੋਂ।
ਨਹੀਂ, ਵਲੰਟੀਅਰ ਨੇ ਇਹ ਤਾਂ ਨਹੀਂ ਕਹੀ ਹੈਗੀ ਜੀ, ਉਹਨਾਂ ਨੇ ਕਿਹਾ ਜੀ ਵੀ ਐਮਐਲਏ ਨਾਲ ਗੱਲ ਕਰਾਂਗੇ ਵੀ ਇਹਦੀ ਹੈਲਪ ਕੀਤੀ ਜਾਵੇ ਜੀ ਕੋਈ ਨਾ ਕੋਈ ਜੀ। ਵਲੰਟੀਅਰ ਕਹਿੰਦੇ ਵੀ ਕਦੋਂ ਐਮਐਲਏ ਮੁੜਿਆ ਜੀ ਵੀ ਉਦੋਂ ਗੱਲ ਕਰਾਂਗੇ ਜੀ, ਉਹਦੇ ਕਰਕੇ ਗੱਲ ਪਹੁੰਚਾਵਾਂਗੇ ਜੀ।
ਹੁਣ ਫਿਰ ਉਸ ਤੋਂ ਬਾਅਦ ਕਿਸੇ ਨਾਲ ਗੱਲਬਾਤ ਹੋਈ ਹੈ ਜਾਂ ਐਮਐਲਏ ਨਾਲ ਗੱਲ ਹੋਈ ਜਾਂ ਕਿਸੇ ਵਲੰਟੀਅਰ ਨਾਲ ਗੱਲ ਹੋਈ ਹੈ ਇਸ ਮੁੱਦੇ ਤੇ?
ਨਹੀਂ ਜੀ, ਮੈਂ ਨਾ ਨਹੀਂ, ਫੋਨ ਕਰ ਰਹੇ ਨੇ ਸਾਰੇ ਜੀ, ਪੁੱਛ ਰਹੇ ਨੇ ਵੀ ਮਾੜੀ ਗੱਲ ਹੋਈ ਆ, ਤੇ ਫੋਨ ਸਾਰੇ ਵਲੰਟੀਅਰਾਂ ਦਾ ਆ ਰਿਹਾ ਇਕੱਲੇ ਇਕੱਲੇ ਦਾ, ਪਰ ਉਹ ਕਹਿੰਦੇ ਵੀ ਗੌਰ ਕਰਦੇ ਆ ਤੇ ਵੀਡੀਓ ਵੀ ਦੇਖ ਰਹੇ ਨੇਗੇ ਵੀ ਆਨਸਰ ਲੱਭ ਰਹੇ ਨੇ ਵਿੱਚੋਂ, ਵੀ ਜਲਦੀ ਕੋਸ਼ਿਸ਼ ਕਰਾਂਗੇ ਲੱਭਿਆ ਜਾਵੇ ਜੀ।
ਬਰਨਾਲਾ ਕੈਂਚੀ ਦੇ ਵਿੱਚੋਂ ਤੁਹਾਡੇ ਪੈਸੇ ਨਿਕਲੇ ਨੇ ਜੇਬ ਦੇ ਵਿੱਚੋਂ, ਉੱਥੇ ਦੁਕਾਨਦਾਰਾਂ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਕੋਈ ਫੁਟੇਜ ਵਗੈਰਾ ਕਢਵਾਈ ਗਈ ਹੈ ਪੁਲਿਸ ਵਗੈਰਾ ਵੱਲੋਂ?
ਨਹੀਂ ਜੀ, ਹਾਲੇ ਪੁਲਿਸ ਨੇ ਮਨਾ ਕਰਤਾ, ਕਹਿੰਦੇ ਕੈਮਰੇ ਨਹੀਂ ਲੱਗੇ ਹੋਏ, ਤੇ ਕਹਿੰਦੇ ਵੀ ਦਿਖਾ ਦੇ ਦਿਓ ਜੀ ਇੱਕ ਵਾਰੀ, ਫੇਰ ਕਹਿੰਦੇ ਵੀ ਗੌਰ ਕਰਦੇ ਆ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ ਅਤੇ ਪਾਰਟੀ ਵਰਕਰਾਂ ਤੋਂ ਤੇ ਐਮਐਲਏ ਤੋਂ?
ਐਮਐਲਏ ਨੂੰ ਕਹਾਂਗੇ ਜੀ ਵੀ ਪ੍ਰਸ਼ਾਸਨ ਨੂੰ ਕਹੋ ਜੀ ਮੇਰੇ ਪੈਸੇ ਦਵਾਏ ਜਾਣ ਜੀ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ ਜੇ ਸਾਰੀ ਤਨਖਾਹਾਂ ਦੀਆਂ ਤਨਖਾਹਾਂ ਹੀ ਆਪਾਂ ਉੱਥੇ ਕਟਾਉਣ ਲੱਗ ਗਏ? ਕਿਉਂਕਿ ਜੇ ਕਿਸ਼ਤਾਂ ਵਿੱਚ ਗੱਲ ਕਰੀ ਜਾਵੇ, ਜੇ ਕਿਸ਼ਤਾਂ ਵਿੱਚ ਵੀ ਕਟਵਾਓਗੇ ਤਾਂ ਵੀ ਕਿਤੇ ਨਾ ਕਿਤੇ ਇਸ ਦਾ ਜੋ ਮਾੜਾ ਅਸਰ ਹੈ ਘਰ ਦੀ ਰਸੋਈ ਦਾ ਪਵੇਗਾ ਨਾ।
ਹਾਂ ਜੀ, ਉਹ ਤਾਂ ਪਊਗੀ ਜੀ, ਫਿਰ ਹੱਥ ਘਰੇ ਖਰਚਾ ਤਾਂ ਪਹਿਲਾਂ ਹੀ ਤੰਗ ਆ ਜੀ, ਤਨਖਾਹਾਂ ਪਹਿਲਾਂ ਹੀ ਘੱਟ ਨੇ ਜੀ, ਤੇ ਫਿਰ ਮੁਸ਼ਕਲ ਆਊ ਜੀ। ਹੁਣ ਕੀ ਕੀਤਾ ਜਾਏ, ਮਜਬੂਰੀ ਹੈ ਹੁਣ ਜੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਜੀ, ਮੇਰੇ ਪੈਸੇ ਦਵਾਏ ਜਾਣ ਜੀ।
ਕਿਹੋ ਜਿਹਾ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ?
ਬਹੁਤ ਜ਼ਿਆਦਾ ਮਨ ਖਰਾਬ ਆ ਜੀ, ਘਰੇ ਜਾਣ ਨੂੰ ਜੀ ਨਹੀਂ ਕਰਦਾ ਜੀ। ਘਰੇ ਫੋਨ ਆ ਰਿਹਾ ਹੈਗਾ, ਘਰੇ ਜਾਣ ਨੂੰ ਜੀ ਨਹੀਂ ਕਰਦਾ ਜੀ।
ਘਰਦਿਆਂ ਨੂੰ ਪਤਾ ਹੈ?
ਘਰਦਿਆਂ ਨੂੰ ਪਤਾ ਜੀ, ਘਰੇ ਜਾਣ ਨੂੰ ਜੀ ਨਹੀਂ ਕਰਦਾ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲਾਪਰਵਾਹੀ ਤੁਹਾਡੀ ਵੀ ਹੈ ਵੀ ਜੇ ਫੋਨ ਆਇਆ ਸੀ ਤਾਂ ਕੈਸ਼ ਜਮ੍ਹਾਂ ਕਰਾ ਕੇ ਆਉਣਾ ਸੀ ਤਾਂ ਇਹੋ ਜਿਹੀ ਘਟਨਾ ਨਾ ਵਾਪਰਦੀ? ਕਿਉਂਕਿ ਆਪਾਂ ਅਕਸਰ ਇਕੱਠ ਵਿੱਚ ਦੇਖਦੇ ਹਾਂ, ਇਕੱਠਾਂ ਦੇ ਵਿੱਚ ਪਰਸ ਕੱਢੇ ਜਾਂਦੇ ਹਨ, ਤਾਂ 44,000 ਰੁਪਏ ਲੈ ਕੇ ਜਾਣਾ ਗਲਤੀ ਸੀ।
ਹਾਂ, ਹੈ ਤਾਂ ਗਲਤੀ ਸੀ ਜੀ, ਪਰ ਆਹ ਪਤਾ ਨਹੀਂ ਸੀ ਵੀ ਆਹ ਕੰਮ ਹੋ ਜਾਊਗਾ ਜੀ। ਹੈ ਤਾਂ ਗਲਤੀ ਮੇਰੀ ਬਹੁਤ ਵੱਡੀ ਹੈ ਜੀ, ਪਰ ਐ ਪਤਾ ਨਹੀਂ ਸੀਗਾ ਵੀ ਆਹ ਕੰਮ ਹੋ ਜੂ।
ਮੰਗ ਕਰੋਗੇ ਐਮਐਲਏ ਨਰਿੰਦਰ ਕੌਰ ਭਰਾਜ ਤੋਂ ਕਿ ਚਾਹੇ ਫੰਡ ਇਕੱਠਾ ਕਰਕੇ ਦਿੱਤਾ ਜਾਵੇ ਜਾਂ ਕਿਵੇਂ ਨਾ ਕਿਵੇਂ ਤੁਹਾਡੀ ਹੈਲਪ ਕੀਤੀ ਜਾਵੇ ਵਲੰਟੀਅਰ ਵੱਲੋਂ ਵੀ?
ਵਲੰਟੀਅਰ ਨੇ ਕਿਹਾ ਜੀ ਵੀ ਐਮਐਲਏ ਕਦੋਂ ਆ ਗਈ ਕੋਠੀ 'ਚ, ਉਦੋਂ ਸਾਰੇ ਜਣੇ ਗੱਲ ਕਰਾਂਗੇ ਵੀ ਇਹਦੀ ਹੈਲਪ ਕੀਤੀ ਜਾਵੇ ਗਰੀਬ ਬੰਦੇ ਦੀ ਜੀ।
ਕਿਸੇ ਤੇ ਸ਼ੱਕ ਲੱਗਿਆ ਉਸ ਟਾਈਮ ਵੀ ਕੋਈ ਨਜ਼ਦੀਕੀ ਕੋਈ ਬੰਦਾ ਕੋਲੇ ਹੋਵੇ ਕਿ ਮੈਨੂੰ ਯਾਰ ਇਸ ਤੇ ਸ਼ੱਕ ਹੈ ਵੀ ਇਸ ਨੂੰ?
ਨਹੀਂ, ਇਸ ਟਾਈਮ ਸ਼ੱਕ ਕਿਸੇ ਤੇ ਨਹੀਂ ਹੈਗਾ ਜੀ, ਸ਼ੱਕ ਕਿਸੇ ਤੇ ਨਹੀਂ ਹੈਗਾ। ਕਿਉਂ ਐ ਸੀ ਵੀ ਸਾਰੇ ਆਪ ਦੇ ਨੇ ਜੀ, ਤਾਂ ਕਰਕੇ ਸ਼ੱਕ ਨਹੀਂ ਹੈਗਾ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਜਸਵੀਰ ਸਿੰਘ ਜੀ, ਜਿਨ੍ਹਾਂ ਦੇ ਕਿ 44,800 ਦੇ ਤਕਰੀਬਨ ਇਹਨਾਂ ਦੇ ਪੈਸੇ ਜੇਬ ਦੇ ਵਿੱਚੋਂ ਨਿਕਲ ਚੁੱਕੇ ਹਨ। ਮੀਤ ਹੇਅਰ ਨੂੰ ਜੋ ਹੈ ਹਾਰ ਪਹਿਨਾਉਣ ਵਾਸਤੇ ਜਾ ਰਹੇ ਸਨ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਸ ਗਰੀਬ ਬੰਦੇ ਨਾਲ ਧੱਕਾ ਕੀਤਾ ਗਿਆ ਹੈ। ਇਹਨਾਂ ਨੇ ਜਿੱਥੇ ਪ੍ਰਸ਼ਾਸਨ ਅੱਗੇ ਗੁਹਾਰ ਲਾਈ ਹੈ ਮਦਦ ਦੀ ਕਿ ਚਾਹੇ ਵਲੰਟੀਅਰ ਹੋਣ, ਚਾਹੇ ਉਹ ਆਮ ਆਦਮੀ ਜੋ ਵੀ ਇੱਥੇ ਇਕੱਠ ਵਿੱਚ ਸਨ, ਜਿਨ੍ਹਾਂ ਦੀ ਵੀਡੀਓ ਸਾਹਮਣੇ ਆਉਂਦੀ ਹੈ, ਉਹਨਾਂ ਤੋਂ ਪੁੱਛਤਾਛ ਕੀਤੀ ਜਾਵੇ ਤੇ ਇਹਨਾਂ ਦੇ ਪੈਸੇ ਜੋ ਹੈ ਲੱਭਣ ਵਿੱਚ ਇਹਨਾਂ ਦੀ ਹੈਲਪ ਕੀਤੀ ਜਾਵੇ। ਉੱਥੇ ਹੀ ਇਹਨਾਂ ਨੇ ਨਰਿੰਦਰ ਕੌਰ ਭਰਾਜ ਐਮਐਲਏ ਅਤੇ ਵਲੰਟੀਅਰਾਂ ਨੂੰ ਅੱਗੇ ਵੀ ਮਦਦ ਦੀ ਇੱਕ ਗੁਹਾਰ ਲਗਾਈ ਹੈ ਕਿ ਕਿਵੇਂ ਨਾ ਕਿਵੇਂ ਚਾਹੇ ਪਾਰਟੀ ਵੱਲੋਂ ਹੀ ਪੈਸੇ ਇਕੱਠੇ ਕਰਕੇ ਜੋ ਇਹਨਾਂ ਸਿਰ ਤੇ ਇਹ ਕਰਜ਼ਾ ਚੜਿਆ, ਜੋ ਇਹਨਾਂ ਤੇ ਇਹ ਮਾਰ ਪਈ ਹੈ, ਉਸ ਨੂੰ ਕਿਤੇ ਨਾ ਕਿਤੇ ਨਿਜਾਤ ਦਵਾਈ ਜਾਵੇ। ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਵੱਲੋਂ ਜਾਂ ਨਰਿੰਦਰ ਕੌਰ ਭਰਾਜ ਐਮਐਲਏ ਜਾਂ ਇਹਨਾਂ ਦੀ ਪਾਰਟੀ ਵੱਲੋਂ ਇਹਨਾਂ ਦੀ ਕੀ ਸਹਾਇਤਾ ਕੀਤੀ ਜਾਂਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਬੀਜੀਸੀ ਨਿਊਜ਼।